ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ, welcome to our new blog. ਸਵਾਗਤ ਹੈ ਤੁਹਾਡਾ ਸਾਡਾ ਅੱਜ ਦੇ ਬਲੌਗ ਦੇ ਵਿੱਚ। ਵਿੱਕੀ ਆ ਗਏ ਸੀਗੇ ਆਨੰਦ ਕਾਰਜ ਤੋਂ ਵਾਪਸ ਤੇ ਹੁਣ ਉਹਨਾਂ ਨੇ ਜਾਣਾ ਵਿਆਹ ਤੇ। ਵਿਆਹ ਵਾਲੇ ਕੱਪੜੇ ਉਹਨਾਂ ਨੇ ਕੱਢ ਲਿਆ ਤੇ ਆਪਣਾ ਹੋ ਗਿਆ ਕੈਂਸਲ ਵਿਆਹ ਤੇ ਜਾਣਾ। ਤੇ ਆਪਾਂ ਕਰਕੇ ਆਉਣੇ ਆ ਬੁਟੀਕ ਦੇ ਕੰਮਕਾਰ, ਠੀਕ ਹੈ, ਕਿਉਂਕਿ ਜ਼ਰੂਰੀ ਕੰਮਕਾਰ ਆ ਗਏ ਸੀਗੇ। ਤੇ ਚਲੋ ਇਹਨਾਂ ਨੂੰ ਤਿਆਰ ਹੋ ਜਾਣ ਦਿਓ, ਫਿਰ ਆਪਾਂ ਤੁਹਾਨੂੰ ਇਹਨਾਂ ਦੀ ਫਾਈਨਲ ਲੁੱਕ ਦਿਖਾਵਾਂਗੇ। ਲੋ ਵੀ ਅੱਜ ਘਰੇ ਬਣੀ ਆ ਮੇਥੇ ਵਾਲੀ ਰੋਟੀ, ਨਾਲ ਦਹੀਂ। ਦਹੀਂ ਦੇਖੋ ਮੈਂ ਕਿੰਨੀ ਕੁ ਪਾਈ ਆ, ਬਹੁਤ ਥੋੜੀ ਦਹੀਂ ਖਾਂਦੀ ਆ ਮੈਂ। ਜੁਝਾਰ ਸਿੰਘ ਜੀ ਨਹਾ ਰਹੇ ਨੇ, ਆਪਾਂ ਇੰਨੇ ਰੋਟੀ ਖਾ ਲਈਏ। ਲੋ ਬਈ ਗਾਇਸ, ਆਪਾਂ ਚੱਲੇ ਹਾਂ ਬੁਟੀਕ ਦਾ ਕੰਮ ਕਰਨ। ਰਿੱਕੀ ਗਏ ਵਿਆਹ ਤੇ, ਆਪਾਂ ਕੰਮ ਕਰ ਆਈਏ। ਮਿਲਦੇ ਹਾਂ ਆਪਾਂ ਤੁਹਾਨੂੰ ਬੁਟੀਕ ਤੇ ਪਹੁੰਚ ਕੇ। ਸਕੂਟੀ ਅੱਜ ਆਪਾਂ ਪੁਰਾਣੀ ਲੈ ਕੇ ਜਾ ਰਹੇ ਹਾਂ ਕਿਉਂਕਿ ਨਵੀਂ ਸਕੂਟੀ ਉੱਥੇ ਆ। ਲਓ ਬਈ, ਅੱਜ ਲੈ ਕੇ ਆਏ ਆਪਾਂ ਪੁਰਾਣੀ ਸਕੂਟੀ। ਇਹ ਉਹ ਸੰਦ ਆ ਬਈ ਜਿਹੜਾ ਮੈਂ ਮੇਰੀ ਪਹਿਲੀ ਕਮਾਈ ਦਾ ਪਹਿਲਾ ਸੰਦ ਮੈਂ ਆਹ ਲਿਆ ਸੀਗਾ। ਪਹਿਲੀ ਕਮਾਈ ਦਾ ਪਹਿਲਾ ਸੰਦ ਮੈਂ ਪੁਰਾਣੀ ਸਕੂਟੀ ਲਈ ਸੀ। ਬੁਟੀਕ ਤੇ ਪਹੁੰਚ ਗਏ ਆਪਾਂ। ਅੱਜ ਆਪਾਂ ਆਹ ਸਕੂਟੀ ਤੇ ਆਏ ਆ। ਇਹਦੀ ਵਿਚਾਰੀ ਦੀ ਸਰਵਿਸ ਸਰਵਿਸ ਵੀ ਕਰਾਉਣ ਵਾਲੀ ਪਈ ਆ। ਤੇਲ ਲੈਣੀ ਸੀ, ਤੇਲ ਪਵਾ ਕੇ, ਕਿਉਂਕਿ ਦੂਜੀ ਸਕੂਟੀ ਆਪਣੀ ਇੱਥੇ ਹੁੰਦੀ ਆ ਤੇ ਆਪਾਂ ਤਾਂ ਕਰਕੇ ਆਹ ਸਕੂਟੀ ਲੈ ਕੇ ਆਏ ਸੀਗੇ। ਠੀਕ ਆ, ਪਹੁੰਚ ਗਏ ਆਪਾਂ ਬੁਟੀਕ ਤੇ। ਹੁਣ ਆਪਾਂ ਕਾਰੀਗਰਾਂ ਨੂੰ ਫੋਨ ਕੀਤਾ ਹੋਇਆ ਗਾ, ਸਟਿਚਿੰਗ ਵਾਲਿਆਂ ਨੂੰ, ਵੀ ਕੱਪੜੇ ਫੜਾ ਜਾਣਗੇ ਤੇ ਜਿਹੜਾ ਕੱਪੜਾ ਮੈਂ ਫੜਾਉਣ ਆਈ ਆ ਉਹ ਫੜ ਕੇ ਲੈ ਜਾਣਗੇ। ਚਲੋ ਉਹ ਹਲੇ ਆਉਂਦੇ ਆ, ਉਹਨੇ ਆਪਾਂ ਦੁਕਾਨ ਖੋਲ੍ਹ ਲਈਏ। ਦੁਕਾਨ ਖੋਲ੍ਹ ਕੇ ਆਪਾਂ ਅੰਦਰ ਬਹਿ ਜਾਂਦੇ ਹਾਂ, ਹਨਾ। ਕੈਂਪਰ ਉਹਨਾਂ ਦਾ ਬਾਹਰ ਹੀ ਪਿਆ, ਮੈਨੂੰ ਲੱਗਦਾ ਅੱਜ ਚੱਕ ਹੀ ਨਹੀਂ ਲੈ ਕੇ ਗਏ। ਆਪਾਂ ਅੱਜ ਚੱਪਲਾਂ 'ਚ ਹੀ ਆਏ ਆ ਫਿਰ। ਚਲੋ ਦੇਖੋ ਭਾਈ, ਜੁਝਾਰ ਦੀਆਂ ਖੇਡਾਂ ਦੇਖੋ। ਜੁਝਾਰ, ਕਿਹੜੀ ਖੇਡਣਾ ਖੇਡਣਾ? ਕਿੱਥੇ ਬੈਠੇਗਾ? ਇਹ ਤੇ? ਚਲੋ ਆ ਜਾਓ, ਇੱਥੇ ਬੈਠਦੇ ਆ। ਆ ਜਾਓ, ਆ ਸੀ, ਆ ਜਾ, ਆ ਜਾ, ਆ ਜਾ, ਆ ਜਾ, ਇਹ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਜੀ, ਬੈਠੋ, ਬਹਿ ਜਾਓ। ਲਓ ਵੀ, ਕਹਿੰਦਾ ਮੈਂ ਆਪ ਹੀ ਇਹਨੂੰ ਚਲਾਉਂਗਾ, ਮੈਨੂੰ ਉੱਪਰ ਨਾ ਬਿਠਾਓ ਕਹਿੰਦਾ। ਉਹ ਦਲੀਆ ਬਣ ਗਿਆ, ਚੱਲ ਖਾਈਏ ਆਪਾਂ ਦਲੀਆ, ਸੋਈਏ ਫਿਰ, ਨੀਨੀ ਕਰਦੇ ਆ। ਚਲੋ।
ਪਹਿਲਾਂ ਚਾਹ ਪੀ ਲਾ, ਵਧੀਆ ਠੰਡਾ ਹੋ ਜੂ।
ਹਾਂ, ਠੰਡਾ ਹੋ ਜਾਂਦਾ ਇਹਨੂੰ।
ਆ ਬੋਕ ਚੜ ਗਿਆ
<laughs>
ਆ ਦੇਖੀ ਤੂੰ ਖੜੀ ਹੈ, ਤੂੰ ਧੱਕਾ ਲਾ, ਖੜੀ ਖੜੀ ਖੜੀ।
ਖੜ ਜਾ, ਬੋਲੀ ਨਾ। ਖਾਇਆ ਮਾਰ।
ਹਲਕਾ ਜਿਹਾ ਤਾਂ ਹੈਗਾ ਕਿ ਵੀਰਾ, ਕਿ ਵੀਰਾ ਹਲਕਾ ਜਿਹਾ ਤਾਂ ਹੈਗਾ।
ਕਾਇਆ ਮਾਰ ਲੈ ਪੂਰੀ ਉੱਤੇ ਕਰ ਲਾ।
ਆਪਣਾ ਜਿਹੜਾ ਕਾਇਮ ਹੈ।
ਤੱਤੂ ਨਾ ਮੇਰਾ ਪਤਾ ਟਾਈਮ।
ਚੱਲ ਤੱਤੂ, ਉਹ ਲੈ ਗਿਆ ਚੱਕ।
ਇਹ
ਆਏ ਹਾਏ ਆਏ ਹਾਏ ਆਏ ਹਾਏ। ਹਾਂ ਗਾਇਜ਼, ਮੈਂ ਤੁਹਾਨੂੰ ਇੱਕ ਬੱਚਾ ਮਿਲਾ ਰਹੀ ਹਾਂ, ਇਹ ਬਹੁਤ ਹੀ ਨਲਾਇਕ ਜਵਾਕ ਆ। ਜੇ ਸਾਡੇ ਘਰ ਦੇ ਵਿੱਚੋਂ ਕੋਈ ਵੀ ਜਵਾਕ ਕੋਈ ਗੱਲ ਕਹਿੰਦਾ, ਮਤਲਬ ਵੱਡੇ ਕੋਈ ਗੱਲ ਕਹਿੰਦੇ ਆ ਵੀ ਤੂੰ ਐਂ ਕਰ ਲੈ, ਇਹ ਜਮਾ ਨਹੀਂ ਕਰਦਾ। ਤਾਂ ਜੁਝਾਰ ਨੂੰ ਆਪਾਂ ਇਹ ਚੀਜ਼ ਸਿਖਾਉਣੀ ਆ ਵੀ ਗੁੰਤਾਜ ਕੋਈ ਗੱਲ ਨਹੀਂ ਮੰਨਦਾ ਜੁਝਾਰ, ਬਟ ਤੂੰ ਹਰ ਇੱਕ ਗੱਲ ਮੰਨਣੀ ਆ। ਬਸ ਇਹ ਆਦਤ ਜਿਹੜੀ ਹੈਗੀ ਆ ਗੁੰਤਾਜ ਚ ਬਹੁਤ ਗੰਦੇ।
ਇਹ ਆਦਤ ਹੈਗੀ ਆ ਇਹਨੂੰ।
ਆਹ ਦੇਖ ਲਓ, ਫਰੂਟ ਨੂੰ ਇਹ ਥੱਲੇ ਡੇਗੀ ਜਾਂਦਾ। ਪੜ੍ਹਦਾ ਇਹ ਬਾਈ ਇਸ ਸਕੂਲ 'ਚ ਹੈਗਾ, ਦੇਖ ਲਓ ਕਹੇ ਜੇ ਸਕੂਲ 'ਚ ਪੜ੍ਹਦਾ ਗਾ।
ਆ ਗਿਆ ਵਿੱਦਾ।
ਇਹਨੂੰ ਨਾ ਫੜਾ ਦੀ।
ਕਿਉਂ?
ਲੈ ਥੱਲੇ ਸਿੱਟ ਕੇ ਸਾਰਾ ਖਰਾਬ ਹੋ ਜੂ ਗੁੰਤਾਜ, ਇਹ ਜਵਾਕ ਮਜ਼ਾਕ ਵਾਲੀ ਗੱਲ ਨਹੀਂ ਹੈਗੀ ਕੋਈ ਇਹ।
ਫੂਡ ਵੇਸਟ ਕਰਨਾ।
ਇਹਨੂੰ ਤਾਂ ਪਤਾ ਨਹੀਂ ਜਵਾਕ ਨੂੰ, ਤੈਨੂੰ ਤਾਂ ਸਾਰੀ ਸਮਝ ਹੈਗੀ, ਇਹ ਤਾਂ ਜਵਾਕ ਆ। ਜੁਝਾਰ ਪੁੱਤ, ਉਹ ਬਾਲ ਨਹੀਂ ਹੈਗੀ, ਨੋ ਬਾਲ, ਉਹ ਖਾਣ ਵਾਲੀ ਚੀਜ਼ ਹੈ। ਤੇਰਾ ਵੀਰਾ ਤਾਂ ਕਮਲਾ ਗਾ, ਗੰਦਾ ਬੇਬੀ ਹੈ ਇਹ ਤਾਂ।
ਆ ਯਾ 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 ਯਾ।
ਦਾਦੀ ਨੇ ਰੋਟੀ ਨਹੀਂ ਬਣਾ ਕੇ ਦੇਣੀ। ਓਏ ਜੁਝਾਰ, ਪਾਪਾ ਪਾਪਾ ਆ ਜਾਓ, ਪਾਪਾ ਪਾਪਾ ਉਰੇ ਆਓ, ਉਰੇ ਆਓ।
ਜੁਝਾਰ ਆ ਜਾ ਪੁੱਤ, ਆ ਜਾ ਜੁਝਾਰ। ਨੌ ਦਾ ਬੱਚਾ, ਆ ਜਾ ਪੁੱਤ, ਆ ਜਾ ਪੁੱਤ।
ਬਸ ਬਸ ਕਹਿੰਦਾ ਮੰਮਾ ਪਾਪਾ। ਪਾਪਾ ਕਿੱਥੇ ਨੇ? ਜੁਝਾਰ ਦੇ ਪਾਪਾ ਕਿੱਥੇ ਨੇ? ਪਾਪਾ ਦੀ ਬਾਈਕ ਕਿੱਥੇ ਆ? ਕਿੱਥੇ ਆ ਗਏ ਪਾਪਾ?
ਆ ਗਏ
ਪਾਪਾ
ਉਧਰ ਹੀ ਖੜਾ ਇੱਕ ਬਾਹਰ ਹੀ ਖੜਾ ਵਾ, ਤੇਰੀ ਮਰਜ਼ੀ ਆ।
ਪਾਪਾ
ਜਦੋਂ ਘੰਟੇ ਕੁ ਨੂੰ ਅੰਦਰ ਲਾ ਦਾਂਗੇ, ਜਾਣਾ ਵੀ ਪੈ ਸਕਦਾ।
ਪਾਪਾ ਕਿੱਥੇ ਆ? ਕੀ ਆਂਦਾ ਸੀ ਬਾਲਾ ਪਾਪਾ ਪਾਪਾ ਕਰਦਾ ਸੀ ਨਾ ਜੁਝਾਰ।
ਕਿੰਨਾ ਕੁ ਪਾਪਾ ਪਾਪਾ ਕਰਦਾ ਸੀ ਹੈ ਬੂਬੜੀ?
ਹੂੰ ਜਾ ਗੇੜਾ ਦੇ ਆ ਭੱਜ।
ਪਾਪਾ ਪਾਪਾ ਕਰਦਾ ਸੀ, ਪਾਪਾ ਪਾਪਾ ਕਰਦਾ ਸੀਗਾ।
ਉਹ ਖੇਡੀ ਜਾਂਦੇ ਆ ਉਧਰ ਜਵਾਕ। ਅਵਨੀਤ ਵਰ ਗਿਆ ਇੱਧਰ ਆ, ਹੁਣ ਕਰੀ ਜਾਂਦਾ ਸੀ ਅੰਦਰ, ਪੁੱਛੋ ਮੰਮੀ ਤੋਂ। ਪਾਪਾ ਪਾਪਾ ਪਾਪਾ। ਹਾਂਜੀ ਪਾਪਾ ਆ ਗਏ ਹੁਣ। ਹੁਣ ਠੀਕ ਹੋ, ਸ਼ਾਂਤ ਹੋ ਹੁਣ?
ਊ ਤਾਰ ਦੋ ਭਾਈ, ਤਾਰ ਦੋ, ਤਾਰ ਦੋ, ਤਾਰ ਦੋ ਭਾਈ ਜੁਝਾਰ ਸਿੰਘ ਨੂੰ।
ਹੁਣ ਪੁੱਤ ਤੂੰ ਕੀ ਕਰਨਾ, ਗੱਡੀ ਲਾ ਦੇ ਅੰਦਰ।
ਆਜੋ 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 ਆਜੋ। ਨੋ, ਪਹਿਲਾਂ ਡਿੱਗੇ ਹੋ, ਬਾਥਰੂਮ ਚ ਕੀ ਰੱਖਿਆ? ਲਓ ਬਈ, ਰਿੱਕੀ ਚਲਾ ਗਿਆ ਸੀ ਵਿਆਹ, ਪਰ ਮੇਰੇ ਨਾਲ ਹੋ ਗਿਆ ਸੀ ਪੋਪਟ ਵੀਰਪਾਲ।
ਕਿਵੇਂ?
ਮੈਂ ਨਹੀਂ ਜਾ ਸਕੀ ਸੀ ਵਿਆਹ ਤੇ।
ਕਿਉਂ ਨਹੀਂ ਜਾ ਗਏ?
ਘਰੇ ਬਲੌਗ ਵੀ ਨਹੀਂ ਮੈਂ ਕੰਟੀਨਿਊ ਕੀਤਾ, ਹਾਰ ਕੇ ਫਿਰ ਹੁਣ ਕੰਟੀਨਿਊ ਕਰਦੀ ਹਾਂ ਬਲੌਗ। ਜਿਹੜਾ ਮੈਂ ਸੂਟ ਬਣਾਇਆ ਸੀ ਕੱਲ੍ਹ, ਲੈ ਦਿਖਾ ਦਈਏ ਆਪਾਂ ਵਿਆਹ ਤੇ ਪਾਉਣ ਵਾਸਤੇ। ਲਓ ਬਈ, ਵਿਆਹ ਵਿਆਹ ਤੇ ਪਾਉਣ ਵਾਸਤੇ ਮੈਂ ਮੈਂ ਆਹ ਸੂਟ ਬਣਾਇਆ ਸੀਗਾ। ਬਹੁਤ ਹੀ ਪਿਆਰਾ ਬਣਿਆ ਸੂਟ ਹੈ ਨਾ, ਬਹੁਤ ਜ਼ਿਆਦਾ ਸੋਹਣਾ ਬਣਿਆਗਾ ਸੂਟ।
ਹੂੰ।
ਤੇ ਮੈਂ ਸੋਚ ਰਹੀ ਫਿਰ ਇਹ ਨਾ ਪਾ ਜਾ ਮੈਂ ਅੱਜ ਸੂਟ।
ਫਿਰ ਗਏ ਕਿਉਂ ਨਹੀਂ ਗਏ? ਪਾ ਜਾਓ ਵਧੀਆ ਚੁੰਨੀ ਇਹਦੀ।
ਚੁੰਨੀ ਇਹਦੀ ਉਹਦੇ ਕੋਲੇ ਆ, ਫੋਨ ਕਰ ਗਗਨ ਨੂੰ ਮਾੜਾ ਜਿਹਾ।
ਆ ਫੜਾ ਤਾਂ ਗਈ ਦੋ ਚੁੰਨੀਆਂ।
ਤੇ ਮੈਂ ਆਹ ਪਾ ਕੇ ਜਾਣਾ ਸੀਗਾ। ਦੂਜੀ ਚੁੰਨੀ ਫੜਾ ਕੇ ਨਹੀਂ ਗਈ? ਪੁੱਛੀ ਉਹ ਤੋਂ ਕਿ ਦੀਦੀ ਵਾਲੀ ਚੁੰਨੀ। ਕੌਡੀਆਂ ਕੁਡੀਆਂ ਲਵਾਈਆਂ ਸੀਗੀਆਂ ਮੈਂ, ਪਰ ਟੈਂ ਟੈਂ ਫਿਸ ਹੋ ਗਈ ਕਿਉਂਕਿ ਮੈਂ ਵਿਆਹ ਤੇ ਨਹੀਂ ਜਾ ਸਕੀ।
ਕਿਉਂ? ਓਕੇ।
ਤੇ ਫਿਰ ਜਦੋਂ ਮੈਂ ਵਿਆਹ ਤੇ ਜਾ ਹੀ ਨਹੀਂ ਸਕੀ, ਫਿਰ ਮੈਂ ਸੂਟ ਕਿਵੇਂ ਪਾਉਂਦੀ?
ਕਾਹਤੋਂ ਨਹੀਂ ਗਏ ਤੁਸੀਂ ਵਿਆਹ?
ਕਿਉਂਕਿ ਰਿੱਕੀ ਕਹਿੰਦਾ ਵੀ ਜੁਝਾਰ ਤੈਨੂੰ ਤੰਗ ਕਰੂਗਾ, ਮਨਪ੍ਰੀਤ ਤੂੰ ਘਰੀ ਰੈਸਟ ਕਰ ਲਾ, ਰਹਿਣ ਦੇ। ਤੇ ਆਪਾਂ ਵੀ ਫਿਰ ਫਿਸ ਕਰਤਾ ਵੀ ਚਲੋ ਰਹਿਣ ਦਿੰਨੇ ਆ। ਸੋ that's why, ਤਾਂ ਕਰਕੇ। ਠੀਕ ਹੈ ਗਾਈਜ਼ ਵੀਰੋ। ਲਓ ਬਈ, ਆਹ ਸੂਟ ਬਾਰੇ ਗਾਈਜ਼ ਮੈਂ ਤੁਹਾਨੂੰ ਡਿਟੇਲ ਦੇ ਦਿੰਨੀ ਆ। ਠੀਕ ਹੈ, ਆਪਾਂ ਜਾਣਾਗਾ ਮਨਦੀਪ ਨੂੰ ਮਿਲਣ, ਤੇ ਮੈਂ ਸੋਚ ਰਹੀ ਹਾਂ ਵੀ ਸੂਟ ਕਿਹੜਾ ਪਾਇਆ ਜਾਵੇ। ਚਲੋ ਦੇਖਦੇ ਹਾਂ, ਸੋਚਾਂਗੇ ਵੀ ਕਿਹੜਾ ਪਾਈਏ। ਇੱਕ ਤਾਂ ਆਹ ਵਾਲਾ ਸੂਟ ਹੈ, ਇਹ ਮੈਂ ਵਿਆਹ ਵਾਸਤੇ ਤਿਆਰ ਕੀਤਾ ਸੀਗਾ। ਇਹਦੀ ਲੁੱਕ ਵੀ ਤੁਹਾਨੂੰ ਦਿਖਾਉਣੀ ਆ ਤਿਆਰ ਤਿਉਰ ਹੋ ਕੇ, ਹਨਾ। ਤੇ ਇਹਦੇ ਨਾਲ ਸਲਵਾਰ ਬਣਾਈ ਆ ਆਪਾਂ ਆਹ ਵਾਲੀ, ਤੇ ਇਹਦੇ ਨਾਲ ਦੁਪੱਟਾ ਗਾ ਜਿਹੜਾ, ਦੁਪੱਟੇ ਤੇ ਵੀ ਆਪਾਂ ਫੁੱਲ ਤਰੀਕੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਆ। ਜਿਹੜੀ ਇਹ ਸ਼ਰਟ ਆ, ਇਹ ਬਰੋਕੇਟ ਤੇ ਰੈਡੀ ਕੀਤੀ ਹੈਗੀ ਆਪਾਂ, ਠੀਕ ਆ, ਸੌਫਟ ਬਰੋਕੇਟ ਤੇ, ਤੇ ਸਾਰਾ ਗੋਟਾ ਪੱਤੀ ਦਾ ਇਹ ਤੇ ਆਪਾਂ ਵਰਕ ਕਰਵਾਇਆ ਹੋਇਆ, ਹੈਂਡ ਵਰਕ, ਠੀਕ ਹੈ। ਘੇਰੇ ਦੇ ਉੱਤੇ ਆਪਾਂ ਲੇਸ ਲਗਾਈ ਆ ਕੌਡੀ ਤੇ ਪਤਾਸੇ ਵਾਲੀ, ਠੀਕ ਹੈ। ਤੇ ਬਾਂਹ ਤੇ ਵੀ ਆਪਾਂ ਸੇਮ ਲੇਸ ਲਗਾਈ ਆ। ਤੇ ਜਿਹੜੀ ਸਲਵਾਰ ਆ, ਸਲਵਾਰ ਤੇ ਆਪਾਂ ਡਿਜ਼ਾਈਨਿੰਗ ਕੀਤੀ ਆ, ਕਮੀਜ਼ ਨਾਲ ਦਾ ਕੱਪੜਾ ਲਾ ਕੇ ਨੀਚੇ ਆਪਾਂ ਲੇਸ ਲਗਾਈ ਆ। ਜਿਹੜਾ ਇਹਦੇ ਨਾਲ ਦੁਪੱਟਾ ਗਾ, ਉਹ ਪਿਓਰ ਔਰਗੈਂਜ਼ਾ ਦਾ ਗਾ। ਉਹ ਅਸੀਂ ਫੋਨ ਕਰਦੇ ਹਾਂ ਕੁੜੀ ਨੂੰ ਵੀ ਭਾਈ ਦੁਪੱਟਾ ਭੇਜ ਦੇ, ਕਿਉਂਕਿ ਜੇ ਮੈਨੂੰ ਸਹੀ ਲੱਗਿਆ ਤਾਂ ਮੈਂ ਆਹ ਸੂਟ ਵੀ ਪਾ ਸਕਦੀ ਹਾਂ। ਦੋ ਸੂਟ ਰੈਡੀ ਨੇ ਮੇਰੇ ਕੋਲ, ਇੱਕ ਆਹ ਤੇ ਇੱਕ ਉਹ ਜੋਰਜੱਟ ਦਾ ਲੇਸਾਂ ਵਾਲਾ ਜਿਹੜਾ ਮੈਂ ਤਿਆਰ ਕੀਤਾ ਗਾ। ਕਿੱਦੇ ਦੀ ਮੈਂ ਸੋਚ ਰਹੀ ਹਾਂ ਵੀ ਆਪਾਂ ਸੂਟ ਪਾ ਲਈਏ, ਪਾ ਲਈਏ। ਹੈਂ, ਕਿਹੜਾ ਪਾ ਕੇ ਜਾਵਾਂ? ਆਹ ਪਾ ਕੇ ਜਾਵਾਂ ਕਿ ਆਹ ਪਾ ਕੇ ਜਾਵਾਂ? ਆਹ ਪਾ ਕੇ ਜਾਵਾਂ। ਫਿਰ ਉਹਨੂੰ ਫੋਨ ਕਰ ਗਗਨ ਨੂੰ ਕਿ ਦੀਦੀ ਦੀ ਚੁੰਨੀ ਭੇਜ ਦੇ, ਕਿ ਸੂਟ ਪਾ ਕੇ ਜਾਣਾ ਦੀਦੀ ਨੇ। ਤੇ ਇਹਦੇ ਨਾਲ ਦੇ ਪੀਸ ਬਾਈ ਆਪਣੇ ਕੋਲ ਕਾਫੀ ਰੈਡੀ ਪਏ ਨੇ, ਕਿਸੇ ਨੇ ਵੀ ਆਰਡਰ ਕਰਨਾ ਹੋਇਆ ਕਰ ਸਕਦੇ ਹੋ। ਮੈਂ ਸਪੈਸ਼ਲ ਵਿਆਹ ਵਾਸਤੇ ਬਣਵਾਇਆ ਸੀਗਾ। ਕਿਸੇ ਨੇ ਵੀ ਆਰਡਰ ਕਰਨੇ ਆ ਇਦਾਂ ਦੇ ਸੂਟ ਕਰ ਸਕਦੇ ਹੋ ਬਾਈ।
ਆਹ ਸੋਹਣਾ ਲੱਗੂਗਾ।
ਆਹ ਸੋਹਣਾ ਲੱਗੂਗਾ ਇਹਦੇ ਨਾਲ।
ਹੂੰ।
ਫਿਰ ਏਅਰਿੰਗ ਵਗੈਰਾ, ਮੇਰੇ ਏਅਰਿੰਗ ਤਾਂ ਫਿਰ ਆਹੀ ਰੱਖਣੇ ਪੈਣਗੇ ਮੈਨੂੰ।
ਇਹ ਇਹੀ ਪਾ ਕੇ ਫਿਰ ਬਹੁਤ ਸੋਹਣੇ ਲੱਗੋਗੇ।
ਪੂਰਾ ਹੀ।
ਮੈਂ ਰਹਿ ਗਈ ਮੈਂ ਕਿੰਨਾ ਸੋਹਣਾ।
ਆ ਜਾ, ਆ ਜਾ। ਆਹਾ ਆਹ ਸੂਟ ਕਹਿੰਦੀਆਂ ਨੇ ਵੀ ਆਹ ਪਾ ਕੇ ਜਾ ਮਨਦੀਪ ਕੋਲੇ।
ਮੈਂ ਕਿਹਾ ਵੀ ਨਹੀਂ, ਮਨਦੀਪ ਦੀਦੀ ਕੋਲ ਮਿਲਣੇ ਆਣਾ।
ਮਨਦੀਪ ਨੂੰ ਮਿਲਣ ਜਾਣਾ।
ਸਾਡਾ ਵੀ ਲੱਗੇ ਸਾਡਾ ਬੁਟੀਕ ਦਾ ਕੰਮ ਆ।
ਹਾਂ, ਬੜਾ ਸੋਹਣਾ। ਤੁਹਾਡੀਆਂ ਵੀ ਆ ਸਲਾਈ?
ਫਿਰ ਆਹ ਵਾਲਾ ਆਹ ਵਾਲਾ ਪਾ ਜਾ।
ਹਾਂਜੀ। ਇੱਕ ਹੋਰ ਕਿਹੜਾ
ਮਨਦੀਪ ਦੇ ਸੂਟ ਵੀ ਪਏ ਆ ਆਪਣੇ ਕੋਲ ਬਾਈ, ਜਿਹੜੇ ਆਪਾਂ ਤਿਆਰ ਕਰਨੇ ਆ।
ਹੈ ਦੀਦੀ? ਹੋਰ ਕਿਹੜਾ ਕਹਿੰਦੇ ਸੀ ਇਹ?
ਇੱਕ ਉਹ ਬਲੈਕ ਜਿਹੜਾ ਭਾਬੀ ਨੇ ਬਣਾਇਆ ਸੀ।
ਉਹ ਬਲੈਕ ਨਹੀਂ।
ਬਲੈਕ ਨਹੀਂ ਪਾਉਣਾ ਇਹ ਕਹਿੰਦੀ।
ਨਹੀਂ ਦੀਦੀ, ਬਲੈਕ ਨਹੀਂ,
ਆਹ ਪਾ ਜਿਓ।
ਕਹਿੰਦੀ ਆਹ ਪਾ ਕੇ ਜਾ,
ਇਹੀ ਸੋਹਣਾ ਲੱਗੂ ਦੀਦੀ।
ਇਹੀ ਸੋਹਣਾ ਲੱਗੂਗਾ।
ਦੁਪੱਟਾ ਰੈਡੀ ਆ ਇਹਦਾ?
ਦੁਪੱਟਾ ਤਾਂ ਅੱਧੇ ਘੰਟੇ ਚ ਆਜੂ ਬਸ।
ਇਹਦਾ ਦੁਪੱਟਾ ਉਹਦੇ ਕੋਲ ਆ, ਦੁਪੱਟਾ ਅੱਧੇ ਘੰਟੇ ਦੇ ਵਿੱਚ ਆ ਜਾਊਗਾ ਸਹੀ ਹੋ ਕੇ।
ਬਸ ਪਰ ਰੈਡੀ ਹੋਇਆ ਸਨੋ ਦਾ ਖੜਾ।
ਸੂਟ ਤਾਂ ਹੋਰ ਬਥੇਰੇ ਪਏ ਆ, ਪਰ ਇਹ ਕਹਿੰਦੇ ਵੀ ਨਹੀਂ, ਇਹ ਪਾ ਕੇ ਜਾ।
ਹਾਂ, ਰੈਡੀ ਆ ਮੈਂ।
ਮੈਨੂੰ ਇਹ ਨਹੀਂ ਲੱਗਦਾ ਵੀ ਗਰਮੀ ਆਊ ਇਹ ਚ ਮੈਨੂੰ ਹੁਣ।
ਨਹੀਂ ਗਰਮੀ ਆਉਂਦੀ ਦੀਦੀ, ਏਸੀ ਲੱਗੇ ਹੋਏ ਨੇ ਹੁਣ।
ਹਾਏ, ਐਡੀ ਗਰਮੀ ਨਹੀਂ ਆਏਗੀ। ਆ ਦੇ ਵੀਰਪਾਲ।
ਏਸੀ ਤਾਂ ਮੈਂ ਪਾਈ ਫਿਰਦੀ ਆ। ਚਮਕੀਆਂ ਫਿਰਦੀਆਂ ਨੇ ਆਹ ਦੇਖ।
ਦੇਖ ਲਓ ਫਿਰ, ਜਿਵੇਂ ਤੁਹਾਡਾ ਦਿਲ ਮੰਨਦਾ ਉਵੇਂ ਕਰ ਲੈਂਦੇ ਆਪਾਂ।
ਇਹੀ ਪਾ ਕੇ ਜਾਇਓ,
ਹੈਂ,
ਇਹੀ ਪਾ ਕੇ ਜਾਇਓ।
ਆਹ ਦੇਖ ਲਾ, ਆਹ ਬੂਟੀਆਂ ਵਾਲਾ, ਨਿੱਕੀ ਬੂਟੀਆਂ ਵਾਲਾ
ਹਾਂ, ਇਹ ਦੀਦੀ ਨੇ ਦਿੱਤਾ ਬਈ ਮੈਨੂੰ ਸੂਟ, ਬਹੁਤ ਸੋਹਣਾ।
ਪਾਈ ਫਿਰਦੀ ਐ ਸਟਿਚ ਕਰਕੇ।
ਦੀਦੀ ਕਿਹੜੀ ਸਲਵਾਰ ਚਿੱਟੀ?
ਪਾ ਵੀ ਲੈਤਾ ਲੈ।
ਹਾਂਜੀ, ਗਰਮੀ ਵਾਲਾ ਸੂਟ ਨਿੱਕੀ ਬੂਟੀ ਦਾ।
ਨਿੱਕੀ ਬੂਟੀਆਂ ਦੇ ਸੂਟ ਬਾਈ ਕਾਫੀ ਰੈਡੀ ਹੋਏ ਪਏ ਨੇ, ਮੈਂ ਬਸ ਸ਼ੂਟ ਕਰਨ ਬੰਨੀ ਹੋਈ ਬੈਠੀ ਹਾਂ।
ਆਉਂਦੀ ਗਰਮੀ,
ਹੂੰ,
ਨਹੀਂ ਗਰਮੀ ਆਉਂਦੀ, ਇਹ ਮੈਨੂੰ ਕਹਿੰਦੀਆਂ ਵੀ ਨਹੀਂ ਆਉਂਦੀ ਗਰਮੀ, ਵੀ ਸੌਫਟ ਆ।
ਇੰਨੀ ਗਰਮੀ ਨਹੀਂ ਹੋਈ ਦੀਦੀ। ਐਡੀ ਗਰਮੀ ਨਹੀਂ ਹੋਈ ਦੀਦੀ ਹਜੇ। ਜੇਠ ਹਾੜ ਤਾਂ ਉਹ ਪਏ ਨੇ।
ਇੱਕ ਵਾਰੀ ਪਾ ਕੇ ਲੈ ਜਿਓ, ਫਿਰ ਜੇ ਗਰਮੀ ਲੱਗੀ ਐਕਸਟਰਾ ਸੂਟ ਧਰ ਕੇ ਲੈ ਜਿਓ ਨਾਲ ਪਿਆ।
ਲੈ ਦੱਸ,
ਨਹੀਂ ਗਰਮੀ ਆਉਂਦੀ ਬੇਅੰਤ।
ਕਿਉਂਕਿ ਜੇ ਜੁਝਾਰ ਸੌਂ ਗਿਆ, ਜੁਝਾਰ ਨੂੰ ਤਾਂ ਮੈਂ ਇੱਥੇ ਹੀ ਛੱਡ ਕੇ ਜਾਣਾ ਤੁਹਾਡੇ ਕੋਲ।
ਹਾਂਜੀ, ਛੱਡ ਜਿਓ, ਕੋਈ ਚੱਕਰ ਨਹੀਂ।
ਗੱਲ ਹੀ ਨਿਬੜ ਗਈ ਕਿ ਨਹੀਂ? ਤੇ ਹੋਰ ਬਈ ਕਾਫੀ ਤਰ੍ਹਾਂ ਦੇ ਸੂਟ ਜਿਹੜੇ ਹੈਗੇ ਆ ਉਹ ਰੈਡੀ ਹੋਏ ਪਏ ਆ ਆਪਣੇ ਕੋਲ, ਤੇ ਮੈਂ ਤੁਹਾਨੂੰ ਦਿਖਾਉਣਾਗਾ। ਜਿੱਦਾਂ ਕਿ ਇੱਕ ਆਹ ਵਾਲਾ ਸੂਟ ਰੈਡੀ ਹੋਇਆ ਪਿਆ ਗਾ, ਠੀਕ ਹੈ, ਆਹ ਵਾਲਾ ਸੂਟ ਰੈਡੀ ਹੋਇਆ ਪਿਆ ਗਾ, ਤੇ ਇੱਕ ਆਹ ਵਾਲਾ ਸੂਟ ਰੈਡੀ ਹੋਇਆ ਪਿਆ ਗਾ, ਠੀਕ ਹੈ, ਤੇ ਆਹ ਵਾਲੇ ਸੂਟ ਰੈਡੀ ਹੋਏ ਪਏ ਨੇ ਸਾਰਿਆਂ ਦਾ। ਇਹਨਾਂ ਦਾ ਆਪਾਂ ਜਿਹੜਾ ਹੈਗਾ ਸ਼ੂਟ ਕਰਨਾ ਗਾ, ਹਲੇ ਟਾਈਮ ਹੀ ਨਹੀਂ ਮਿਲਿਆ। ਇੱਕ ਆਹ ਪੁੱਤ ਆਪਾਂ ਅਨਸਟਿਚ ਭੇਜਣੇ ਆਹ ਵਾਲੇ, ਆਹ ਚੁੰਨੀ ਨਾਲ ਪੈਕ ਕਰ ਦਿਓ, ਉਹ ਵਾਲੀ ਚੁੰਨੀ ਨਾਲ ਪੈਕ ਕਰ ਦਿਓ ਸੂਟ। ਤੇ ਆਪਣੇ ਕੋਲ ਦੋ, ਇੱਕ ਆਹ ਸੂਟ ਵੀ ਜਿਹੜੇ ਹੈਗੇ ਆ ਰੈਡੀ ਹੋਏ ਪਏ ਆ। ਦੇਖੋ ਬਹੁਤ ਸੋਹਣੇ ਸੋਹਣੇ ਸੂਟ ਆਪਣੇ ਕੋਲ ਤਿਆਰ ਹੋਏ ਪਏ ਨੇ, ਹਨਾ ਵੀਰਪਾਲ? ਆਹ ਆਹ ਵਾਲਾ ਪੀਸ ਵੀ ਖੋਲ ਕੇ ਦਿਖਾ ਦੇ। ਆਹ ਨੈਕ ਤੇ ਵਰਕ ਆ ਬਈ, ਤੇ ਆਹ ਹੈਗਾ ਘੇਰੇ ਤੇ ਵਰਕ। ਬਸ ਇਹਦੇ ਨੈਕ ਤੇ ਤੇ ਘੇਰੇ ਤੇ ਕਰਵਾਇਆ ਮੈਂ, ਬਾਹਾਂ ਤੇ ਕੁਛ ਨਹੀਂ ਸੀ ਕਰਵਾਇਆ। ਬਹੁਤ ਯੂਨੀਕ ਜਿਹਾ ਪੀਸ ਬਣੂਗਾ ਇਹ ਵੀ ਤਿਆਰ ਹੋ ਕੇ, ਹਨਾ।
ਹਾਂਜੀ।
ਇੱਕ ਆਹ ਯੈਲੋ ਕਲਰ ਦਾ ਪੀਸ ਪਿਆ ਮੇਰੇ ਕੋਲ, ਇਹ ਵੀ ਨਹੀਂ ਹਜੇ ਮੈਂ ਸਟਿਚ ਕਰਵਾਇਆ। ਇਹ ਵੀ ਇਹ ਵੀ ਦਿਖਾਉਣੀ ਆ ਤੁਹਾਨੂੰ ਮੈਂ, ਖੋਲ ਕੇ ਦਿਖਾ ਵੀਰਪਾਲ।
ਇਹ ਲਓ ਬਈ, ਆਹ ਦੇਖੋ, ਆਹ ਨੈਕ ਤੇ ਵਰਕ ਆ, ਆਹ ਸਾਰਾ ਦੋ ਆਪਾਂ ਇਹ ਤੇ ਲਾਈਨਾਂ ਪਾਈਆਂ ਹੋਈਆਂ ਨੇ, ਆਹ ਬਾਜੂ ਤੇ ਵਰਕ ਆ। ਇਹ ਵੀ ਨਹੀਂ ਹਲੇ ਮੈਂ ਸਟਿਚ ਕਰਵਾਇਆ ਕਿਉਂਕਿ ਮੌਕਾ ਹੀ ਨਹੀਂ ਮਿਲਿਆ ਸਟਿਚ ਕਰਵਾਉਣ ਦਾ ਹਜੇ ਤੱਕ ਮੈਨੂੰ। ਆਹ ਮੇਰਾ ਦੁਪੱਟਾ ਪਿਆ ਗਾ, ਇਹਦਾ ਮੈਂ ਸੂਟ ਤਿਆਰ ਕਰਨਾ ਸੀਗਾ, ਸੋਚਿਆ ਸੀ ਕੁਛ ਯੂਨੀਕ ਜਿਹਾ ਹਨਾ ਕਰੂੰਗੀ, ਇਹ ਵੀ ਨਹੀਂ ਹਜੇ ਕਰਵਾਇਆ ਗਿਆ। ਚਲੋ ਕਰਵਾਉਣੇ ਆਪਾਂ ਹੁਣ, ਆਪਾਂ ਫ੍ਰੀ ਹੋਈ ਆ, ਇਹੀ ਕੰਮਾਂ ਵਾਸਤੇ ਆ, ਡਿਜ਼ਾਈਨ ਹੀ ਰੈਡੀ ਕਰਨੇ ਆ। ਤੇ ਕੁੜੀਆਂ ਕਹਿੰਦੀਆਂ ਵੀ ਆਹ ਸੂਟ ਪਾ ਕੇ ਜਾਓ ਦੀਦੀ, ਤਾਂ ਚਲੋ ਆਪਾਂ ਆਹ ਵਾਲਾ ਸੂਟ ਪਾ ਜਾਂਗੇ। ਡਿਟੇਲ ਵੀ ਤੁਹਾਨੂੰ ਦੇਤੀ ਸੂਟ ਦੀ, ਠੀਕ ਆ, ਕਿਉਂਕਿ ਵਿਆਹ ਵਾਸਤੇ ਰੈਡੀ ਕਰਵਾਇਆ ਸੀ, ਵਿਆਹ ਵਾਲਾ ਤਾਂ ਪ੍ਰੋਗਰਾਮ ਫਿਸ ਹੀ ਹੋ ਗਿਆ, ਨਹੀਂ ਜਾਇਆ ਗਿਆ।
ਅੱਜ ਪਾ ਲਿਓ।
ਬਾਕੀ ਆਪਣੇ ਕੋਲ ਕਾਫੀ ਸਾਰੇ ਨਵੇਂ ਡਿਜ਼ਾਈਨ ਤਿਆਰ ਹੋਏ ਨੇ। ਆਹ ਵਾਲਾ, ਠੀਕ ਆ, ਡਿਜ਼ਾਈਨ ਨਵਾਂ ਹੋਇਆਗਾ, ਆਹ ਵਾਲਾ ਆਪਣੇ ਕੋਲ ਡਿਜ਼ਾਈਨ ਨਵਾਂ ਤਿਆਰ ਹੋਇਆਗਾ, ਠੀਕ ਹੈ ਜੀ। ਇੱਕ ਨਾ ਆਪਣੇ ਕੋਲੇ ਜਿਹੜਾ ਗ੍ਰੀਨ ਨਹੀਂ ਸੀਗਾ ਮੇਰਾ ਜਾਗੋ ਵਾਲਾ ਸੂਟ, ਉਹ ਨਾ ਬਈ ਇਹ 'ਤੇ ਵੀ ਤਿਆਰ ਕਰਕੇ ਰੱਖਿਆ ਸੀਗਾ ਆਪਾਂ ਗੋਲਡਨ ਤੇ। ਇੱਕ ਸੂਟ ਤਿਆਰ ਪਿਆ ਆਪਣੇ ਕੋਲ, ਜੇ ਕਿਸੇ ਨੇ ਕਰਵਾਉਣਾ ਹੋਇਆ ਰੈਡੀ ਤਾਂ ਤੁਸੀਂ ਕਰਵਾ ਸਕਦੇ, ਠੀਕ ਹੈ। ਤੇ ਕਾਟਨ ਦੇ ਵੀ ਇੱਕ ਆਹ ਵਾਲੇ ਪਏ ਨੇ, ਆਹ ਵਾਲੇ ਪੰਜ ਸੂਟ ਆਪਣੇ ਕੋਲ ਕਾਟਨ ਦੇ ਰੈਡੀ ਹੋ ਕੇ ਆ ਗਏ। ਇਹ ਮੈਂ ਤੁਹਾਨੂੰ ਫ੍ਰੀ ਹੋ ਕੇ ਦਿਖਾਉਂਗੀ ਜ਼ਰੂਰ, ਜਲਦੀ ਹੀ ਟਾਈਮ ਕੱਢ ਕੇ, ਠੀਕ ਹੈ, ਦਿਖਾਉਂਗੀ ਇਹ ਵਾਲੇ ਸੂਟ ਵੀ। ਬਸ ਇਹ ਸਟਿਚ ਕਰਨੇ ਆ ਹੁਣ ਆਪਾਂ, ਸਟਿਚ ਕਰ ਲਈਏ, ਇਹਨਾਂ ਦੀ ਡਿਜ਼ਾਈਨਿੰਗ ਰੈਡੀ ਕਰ ਲਈਏ, then ਇਸ ਤੋਂ ਬਾਅਦ ਤੁਹਾਨੂੰ ਸਾਰੇ ਸੂਟ ਦਿਖਾ ਦੇਣੇ ਆ ਆਪਾਂ।
ਸਮਾਨ ਮੈਂ ਉੱਥੇ ਲਾ ਲਿਆ।
ਹਾਂਜੀ ਗਾਈਜ਼, ਇਹ ਸੀਗਾ ਆਪਣਾ ਅੱਜ ਦਾ ਬਲੌਗ। ਜ਼ਿਆਦਾ ਤਾਂ ਬਣਿਆ ਨਹੀਂ ਸੀਗਾ, ਬਟ ਜਿੰਨਾ ਵੀ ਬਣਿਆ, ਕਿਉਂਕਿ ਜਦੋਂ ਰਿੱਕੀ ਨਹੀਂ ਹੁੰਦੇ ਫਿਰ ਉਦੋਂ ਮੇਰੇ ਤੋਂ ਜ਼ਿਆਦਾ ਬਲੌਗਿੰਗ ਹੁੰਦੀ ਹੀ ਨਹੀਂ ਹੈਗੀ। ਤੇ ਬਾਕੀ ਆਪਾਂ ਕੱਲ੍ਹ ਨੂੰ ਜਾਣਾ ਮਨਦੀਪ ਕੋਲੇ, ਹੈ ਨਾ, ਉਹਨਾਂ ਦੇ ਪਿੰਡ ਜਾ ਕੇ ਆਉਣਾ ਗਾ, ਉਹਨੂੰ ਮਿਲਣ ਆਉਣਾ ਗਾ, ਵਿਆਹ ਤੋਂ ਬਾਅਦ ਮਿਲ ਕੇ ਆਵਾਂਗੇ ਆਪਾਂ, ਉਹਦੇ ਸਹੁਰੇ ਘਰ ਪਹਿਲੀ ਵਾਰ ਜਾਣਾ ਗਾ। ਤਾਂ ਕਾਫੀ ਸਾਰੀਆਂ ਚੀਜ਼ਾਂ ਵੀ ਲੈਣੀਆਂ ਨੇ, ਪਹਿਲਾਂ ਆਪਾਂ ਚੀਜ਼ਾਂ ਲਵਾਂਗੇ, ਹੈ ਨਾ, ਚੀਜ਼ਾਂ ਲੈ ਕੇ ਫਿਰ ਦੇਖਦੇ ਹਾਂ, ਰਿੱਕੀ ਨਾਲ ਸਲਾਹ ਕਰਦੇ ਹਾਂ ਵੀ ਕੀ ਕੁਛ ਕਰਨਾ, ਕਿਵੇਂ ਕਰਨਾ, ਹੈ ਨਾ। ਤੇ ਜੁਝਾਰ ਨੂੰ ਤਾਂ ਸਮਾਉਣੇ ਆ ਆਪਾਂ, ਜੁਝਾਰ ਨੂੰ ਤਾਂ ਕੀ ਕਰਨਾ ਲੈ ਜਾ ਕੇ, ਕਿਉਂਕਿ ਇੱਥੇ ਉਹ ਵਧੀਆ ਆਪਦਾ ਨੀਂਦ ਪੂਰੀ ਕਰ ਲੂਗਾ। ਉਨੇ ਟਾਈਮ ਦੇ ਵਿੱਚ ਅਸੀਂ ਜਾ ਕੇ ਮੁੜ ਆਵਾਂਗੇ, ਘੰਟਾ ਡੇਢ ਘੰਟਾ ਕੁ ਲਾ ਆਵਾਂਗੇ ਆਪਾਂ। ਫਿਰ ਇਸ ਤੋਂ ਬਾਅਦ ਆਪਣੇ ਕੰਮਕਾਰ ਹੋ ਜਾਣਗੇ, ਠੀਕ ਆ, ਉਹ ਕਰਨੇ ਹੋਣਗੇ। ਤਾਂ ਅੱਜ ਦਾ ਬਲੌਗ ਬਸ ਇੰਨਾ ਕੁ ਸੀਗਾ। ਵਿਆਹ ਤੇ ਮੇਰਾ ਕੈਂਸਲ ਹੋ ਗਿਆ ਸੀਗਾ ਜਾਣਾ, ਕਿਉਂਕਿ ਰਿੱਕੀ ਵਰਗੇ ਚਲੇ ਗਏ ਸੀ। ਚਲੋ ਮੈਂ ਆਪਦੀ ਬੁਟੀਕ ਦੇ ਕੰਮ ਧੰਦੇ ਨਿਬੇੜਨੇ ਸੀਗੇ, ਉਹ ਨਿਬੇੜ ਲਏ, ਉਹ ਜਾ ਆਏ, ਇੰਜੋਏ ਕਰਿਆ ਏ। ਤੇ ਰਾਤ ਥੋੜ੍ਹਾ ਜਿਹਾ ਉਹ ਲੇਟ ਹੋ ਗਏ ਸੀਗੇ। ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਵੀ ਕੱਲ੍ਹ ਫਿਰ ਜੂਜੂ ਨੂੰ ਸੰਭਾਲਣ ਵਾਸਤੇ ਮੈਂ ਹੀ ਸੀਗੀ, ਕੁੜੀਆਂ ਵੀ ਨਹੀਂ ਸੀਗੀਆਂ। ਇਹਨਾਂ ਦੀ ਮੈਨੂੰ ਬਹੁਤ ਸਪੋਰਟ ਆ। ਜਦੋਂ ਮੈਂ ਬੁਟੀਕ 'ਤੇ ਹੁੰਦੀ ਹਾਂ, ਮੈਂ ਵਧੀਆ ਬਲੌਗਿੰਗ ਕਰ ਲੈਂਦੀ ਹਾਂ, ਪਰ ਜਦੋਂ ਮੈਂ ਘਰੇ ਹੁੰਦੀ ਹਾਂ, ਫਿਰ ਜੁਝਾਰ ਦੀ ਦੇਖਭਾਲ ਮੈਂ ਹੀ ਕਰਨੀ ਹੁੰਦੀ ਆ, ਤਾਂ ਉਦੋਂ ਨਹੀਂ ਹੁੰਦੀ ਬਲੌਗਿੰਗ। ਆਹੀ ਚੱਕਰ ਆ। ਚਲੋ ਉਮੀਦ ਕਰਦੀ ਹਾਂ ਤੁਹਾਨੂੰ ਫਿਰ ਵੀ ਮੇਰਾ ਬਲੌਗ ਪਸੰਦ ਆਇਆ ਹੋਊਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। ਠੀਕ ਹੈ ਜੀ, ਬਾਏ ਬਾਏ।